ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਹੰਸ ਮਹੱਲਾ ਪਹਿਲਾ। ਆਵਹੁ ਮਿਲਹੁ ਸਹੇਲੀ ਹੋ, ਸੱਚੜਾ ਨਾਮ ਲਏ ਹਾਂ।
ਆਵੋ ਮਿਲੋ ਸਹੇਲੀ ਹੋ, ਇੱਥੇ ਵਿਸਰਾਮ। ਸੱਚੜਾ ਨਾਮ ਲਏ ਹਾਂ, ਵਿੱਚ ਥੋੜੀ ਜਿਹੀ ਡੈਸ਼ ਜੀ ਲਾ ਕੇ ਲਮਕਾ ਕੇ ਬੋਲਣਾ, ਪਾਠ ਇਕੱਠਾ ਹੀ ਹੈ।
ਰੋਵਹਿ ਬਿਰਹਾ ਤਨ ਕਾ, ਆਪਣਾ ਸਾਹਿਬ ਸੰਭਾਲੇ ਹਾਂ।
ਸੰਭਾਲੇ ਹਾਂ।
ਸੰਭਾਲੇ ਹਾਂ।
ਰੋਵ ਹੈ ਬਿਰਹਾ ਤਨ ਕਾ, ਆਪਣਾ ਸਾਹਿਬ ਸੰਭਾਲੇ ਹਾਂ।
ਸਾਹਿਬ ਸੰਭਲ ਸੰਭਾਲਹਿ ਪੰਥ ਨਿਹਾਲਹਿ।
ਕੰਨ ਕਾ ਵਿਸਰਾਮ।
ਹਾਂਜੀ, ਤਨ ਕਾ ਜੀ। ਚਲੋ ਜੀ,
ਅਸਾ ਭੇ ਉਥੈ ਜਾਣਾ।
ਧਿਆਨ ਨਾਲ ਪਾਠ ਉਚਾਰਨ ਕਰਨਾ ਹੈ।
ਸੰਭਾਲੇ।
ਸਾਹਿਬ ਸੰਭਾਲੇ ਪੰਥ ਨਿਹਾਲੇ, ਨਿਹਾਲੇ ਨਹੀਂ ਕਹਿਣਾ, ਲੱਲੇ ਦੀ ਸਿਹਾਰੀ ਵੀ ਲਾਉਣੀ ਹੈ।
ਨਿਹਾਲੇ। ਨਿਹਾਲੇ।
ਫੇਰ ਪੜੋ ਜੀ ਇਸੇ ਪੰਕਤੀ ਨੂੰ।
ਸਾਹਿਬ ਸੰਭਾਲੇ ਪੰਥ ਨਿਹਾ ਨਿਹਾਲੇ, ਅਸਾ ਭੇ ਉਥੈ ਜਾਣਾ।
ਹਾਂ, ਹਾਹੇ ਦੋਵੇਂ ਬੋਲਨੇ ਆ, ਨਿਹਾਲੇ ਹੀ ਨਹੀਂ ਕਹਿ ਦੇਣਾ ਐੜਾ ਲਾ ਕੇ, ਨਿਹਾਲੇ ਅਸਾ ਭੇ ਉਥੈ ਜਾਣਾ।
ਨਿਹਾਲੇ।
ਜਿਸ ਕਾ ਕੀਆ ਤਿਨ ਹੀ ਲੀਆ, ਹੋਆ ਤਿਸੈ ਕਾ ਭਾਣਾ। ਜੋ ਤਿਨ ਕਰ ਪਾਇਆ ਸੋ ਆਗੈ ਆਇਆ, ਅਸੀਂ ਕੇ ਹੁਕਮ ਕਰੇਹਾ। ਆਵਹੁ ਮਿਲਹੁ ਸਹੇਲੀ ਹੋ, ਸੱਚੜਾ ਨਾਮ ਲਏਹਾ। ਮਰਨ ਨਾ ਮੰਦਾ ਲੋਕਾ ਆਖੀਐ, ਜੇ ਮਰ ਜਾਣੈ ਐਸਾ ਕੋਏ। ਸੇਵਹੁ ਸਾਹਿਬ ਸੇਵਿਹੁ ਸਾਹਿਬ।
ਸੇਵਿਹੁ।
ਹਾਹੇ ਹੋੜਾ ਲੱਗ ਗਿਆ, ਸੇਵੇ ਹੋ ਕਵਾਂਗੇ ਤਾਂ ਹੋੜਾ ਲੱਗ ਗਿਆ। ਸੇਵੇ ਹੋ, ਛੇਤੀ ਬੋਲਾਂਗੇ, ਸੇਵੇ ਹੋ।
ਸੇਵਿਹੁ ਸੇਵਿਹੁ ਸਾਹਿਬ ਸਮਰੱਥ ਆਪਣਾ, ਪੰਥ ਸੁਹੇਲਾ ਆਗੈ ਹੋਏ। ਪੰਥ ਸੁਹੇਲਾ ਜਾਵਹੁ ਤਾਂ ਫਲ ਪਾਵਹੁ, ਆਗੈ ਮਿਲੈ ਵਡਾਈ।
ਜੇ ਆਪਾਂ ਜਾਬ ਹੋ ਪਾਪ ਹੋ ਕਰਾਂਗੇ ਫਿਰ ਹੋੜੇ ਲੱਗ ਜਾਣਗੇ। ਬਸ ਇਹੀ ਸ਼ੁੱਧਤਾ ਹੁੰਦੀ ਹੈ। ਹੋੜਾ ਤਾਂ ਹੋੜਾ ਬੋਲਿਆ, ਔਂਕੜ ਹੈ ਔਂਕੜ ਬੋਲਿਆ। ਜੇ ਹੋ ਔਂਕੜ ਲੱਗਿਆ ਹੋੜੇ ਬੋਲੀ ਗਏ, ਹੋੜੇ ਦੀ ਜਗ੍ਹਾ ਲਾਂ ਬੋਲੀ ਗਏ, ਸਿਹਾਰੀਆਂ ਦੀਆਂ ਜਗ੍ਹਾ ਲਾਂ ਬੋਲੀ ਗਏ, ਇਹ ਫਿਰ ਕੋਈ ਸ਼ੁੱਧ ਪਾਠ ਨਹੀਂ, ਫਿਰ ਤੇ ਅਸ਼ੁੱਧ ਹੀ ਹੈ।
ਭੇਟੈ ਸਿਉ ਜਾਵਹੁ ਸੱਚ ਸਮਾਵਹੁ, ਤਾਂ ਪਤ ਲੇਖੈ ਪਾਈ। ਮਹਿਲੀ ਜਾਏ ਪਾਵਹੁ ਖਸਮੈ ਭਾਵਹੁ, ਰੰਗ ਸਿਉ ਰਲੀਆ ਮਾਣੈ। ਮਰਨ ਨਾ ਮੰਦਾ ਲੋਕਾ ਆਖੀਐ।
ਮਰਨ ਨਾ ਮੰਦਾ ਲੋਕਾ ਆਖੀਐ।
ਜੇ ਕੋਈ ਮਰ ਜਾਣੈ ਮਰਨ ਮੁਨਸਾ ਸੂਰਿਆ, ਹੱਕ ਹੈ
ਮਰਨ ਮੁਨਸਾ।
ਮਰਨ ਮੁਨਸਾ ਸੂਰਿਆ, ਇੱਥੇ ਠਮਕ ਲਾ ਦੇਣੀ ਹੈ, ਹੱਕ ਹੈ।
ਜੋ ਹੋਏ ਮਰਨ ਪਰਵਾਣੋ, ਸੂਰੇ ਸੇਈ ਆਗੈ ਆਖੀਐ। ਦਰਗਹਿ ਪਾਵਹਿ ਸਾਚੀ ਮਾਣੋ, ਦਰਗਹਿ ਮਾਨ ਪਾਵਹਿ ਪਤ ਸਿਉ ਜਾਵਹਿ।
ਦਰਗਹ।
ਹਾਂਜੀ, ਦਰਗਹ ਮਾਨ ਪਾਵ ਹੈ ਪਤ ਸਿਓ ਜਾਵਹਿ।
ਆਗੈ ਦੂਖ ਨ ਲਾਗੈ, ਕਰ ਏਕ ਧਿਆਵਹਿ ਤਾਂ ਫਲ ਪਾਵਹਿ। ਜਿਤ ਸੇਵਿਐ ਭਉ ਭਾਗੈ। ਉੱਚਾ ਨਹੀਂ ਕਹਿਣਾ ਮਨ ਮਹਿ ਰਹਿਣਾ, ਆਪੇ ਜਾਣੈ ਜਾਣੋ। ਮਰਨ ਮੁਨਸਾ ਸੂਰਿਆ ਹੱਕ ਹੈ।
ਸੱਸੇ ਦੇ ਹੁਣ ਬਿੰਦੀ ਵੀ ਹੈਗੀ ਕੰਨਾ ਕੰਨੇ ਦੇ ਉੱਤੇ।
ਮੁਨਸਾ
ਮਰਨ ਮੁਨਸਾ ਸੂਰਿਆ ਹੱਕ ਹੈ।
ਮਰ ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਹਿ ਪ੍ਰਵਾਣੋ। ਨਾਨਕ ਕਿਸਨੂੰ ਬਾਬਾ ਰੋਈਐ, ਬਾਜੀ ਹੈ ਇਹੋ ਸੰਸਾਰੋ।
ਬਾਜੀ ਹੈ।
ਹਾਂਜੀ, ਬਾਜੀ ਹੈ ਇਹੋ ਸੰਸਾਰੋ।
ਕੀਤਾ ਵੇਖੈ ਸਾਹਿਬ ਆਪਣਾ, ਕੁਦਰਤ ਕਰੇ ਵਿਚਾਰੋ। ਕੁਦਰਤ ਵਿਚਾਰੇ ਧਾਰਨ ਧਾਰੇ, ਜਿਨ ਕੀਆ ਸੋ ਜਾਣੈ। ਆਪੇ ਵੇਖੈ ਆਪੇ ਬੂਝੈ, ਆਪੇ ਹੁਕਮ ਪਛਾਣੈ। ਜਿਨ ਕਿਛ ਕੀਆ ਸੋਈ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਕਿਸਨੂੰ ਬਾਬਾ ਰੋਈਐ, ਬਾਜੀ ਹੈ ਇਹੋ ਸੰਸਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।